ਦੇਸ਼ ਦੇ ਵਿੱਚ ਇਕ ਵਾਰ ਫਿਰ ਤੋਂ ਕਰੋਨਾ ਜਿਹੜਾ ਕਿ ਆਪਣੇ ਪੈਰ ਪਸਾਦਦੇ ਹੋਏ ਦਿਖਾਈ ਦੇ ਰਿਹਾ ਕਿਤੇ ਨਾ ਕਿਤੇ ਗੱਲ ਕਰੀਏ ਜਦੋਂ ਪਿਛਲੇ ਵਾਰ ਕਰੋਨਾ ਕਾਲ ਦਾ ਸਮੇਂ ਸੀ ਲੋਕ ਕਾਫੀ ਪੈਨਿਕ ਹੁੰਦੇ ਹੋਏ ਦਿਖਾਈ ਦਿੱਤੇ ਦੇਰ ਹਸਲ ਹੁਣ ਸਾਡੇ ਨਾਲ ਮੌਜੂਦ ਨੇ ਡਾਕਟਰ ਗੁਰਮੀਤ ਲਾਲ ਜੀ ਸਰਜਨ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਿਰ ਸਿਵਲ ਹਸਪਤਾਲ ਦੇ ਵਿੱਚ ਕੀ ਕੀ ਤਿਆਰੀਆਂ ਨੇ ਤੇ ਕਿਵੇਂ ਮਰੀਜ਼ ਜੋ ਕਿ ਆਪਣੀ ਇਲਾਜ ਖਾਮ ਕਰ ਸਕਦੇ ਨੇ ਅਗਰ ਕਰੋਨਾ ਵਾਇਰਸ ਫੈਲਦਾ ਸਰ ਨਮਸਕਾਰ ਅ ਨਮਸਕਾਰ ਮੈਂ ਇਹ ਕਹਣਾ ਚਾਹਾਂਗਾ ਕਿ ਜਿਵੇਂ ਕੋਵਿਡ-19 ਪੱਲਾ ਹੈ ਅਸਿਕਾ ਉਸ ਤਰੀਕੇ ਨਾਲ ਅਸਲੀ ਕੋਈ ਵੀ ਸਿਚੁਏਸ਼ਨ ਨਹੀਂ ਹੈ ਕੋਈ ਕਬੂਕਾ ਕੇਸ ਸਾਨੂੰ ਆ ਰਹੇ ਨਹੀਂ ਹੈ ਸਥਿਤੀ ਨੂੰ ਕਾਬੂ ਦੇ ਵਿੱਚ ਹੈ ਔਰ ਦੂਸਰੀ ਗੱਲ ਹੈ ਕਿ ਇਹਦਾ ਵੇਰੀਐਂਟ ਜੀਐਨ1 ਵੇਰੀਐਂਟ ਜਿਹੜਾ ਕਿ ਇਹਦੇ ਬਾਰੇ ਇੱਕ ਚਰਚਾ ਹੈ ਕਿ ਉਹ ਆ ਰਿਹਾ ਹੈ ਜੀਐਨ1 ਵੇਰੀਐਂਟ ਕਾਫੀ ਵੀਕ ਵਾਇਰਸ ਹੈਗਾ ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੀ ਹੈ ਕਿ ਤੁਸੀਂ ਵੱਖੋ-ਵੱਖ ਤਾਂ ਤੇ ਜੇਕਰ ਕੋਈ ਦੇਖਿਆ ਕੋ ਮਾਡਲ ਬਟ ਇਦਾਂ ਦੀ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੈ ਔਰ ਸੀਧ ਪਾਰ ਕੋਣਾ ਜਿਸ ਤਰ੍ਹਾਂ ਸਾਡੀ ਆਲਰੇਡੀ ਸੈਂਪਲਿੰਗ ਜਿਹੜੀ ਹੈ ਕੰਟੀਨਿਊਸ ਸੀ ਨਹੀਂ ਕੋਈ ਅਸੀਂ ਰੋਕੀ ਨਹੀਂ ਸੀ ਇਹਦੇ ਵਿੱਚ ਚੱਲ ਹੀ ਰਿਹਾ ਸੀ ਕੋफी ਦਿਨ ਤੋਂ ਕੋਈ ਵੀ ਕੋਵਿਡ ਪੇਸ਼ੈਂਟ ਜਿਹੜਾ ਚੱਲਦਾ ਦੇ ਵਿੱਚ ਨਹੀਂ ਹੈ ਔਰ ਗੁਰੂ ਵੀ ਐਸਲੇ ਵੀ ਕੋਈ ਕੋਵਿਡ ਦਾ ਪੇਸ਼ੈਂਟ ਜਿਹੜਾ ਜੰਦਰ ਵਿੱਚ ਪੋਜ਼ਿਟਿਵ ਨਹੀਂ ਹੈ ਔਰ ਸੇਕ ਸੁਭਾ ਜਿਹੜੇ ਸਾਡੇ ਪ੍ਰਬੰਧ ਨੇ ਪ੍ਰਬੰਧ ਇਹਨਾਂ ਸੂਲ ਹਸਪਤਾਲ ਦੇ ਵਿੱਚ ਸਾਡੇ ਆਲਰੇਡੀ ਕਿਸੇ ਤਰ੍ਹਾਂ ਦੀ ਕੋਈ ਘਟ ਨਹੀਂ ਹੈ ਸਾਰੇ आईसीयू ਸਾਡੇ ਕੋਲ ਅਵੇਲੇਬਲ ਹਨ ਡਾਕਟਰ ਸਪੈਸ਼ਲਿਸਟ ਸਾਡੇ ਕੋਲ ਰਹਿ ਹੀ ਨਹੀਂ ਔਰ ਆਕਸੀਜਨ ਦੇ ਵੀ ਸਾਡੇ ਕੋਲ ਦੋ ਪਲਾਂਟ ਪਲਾਂਟ ਜਿਹੜੇ ਨੇ ਸਿੰਗਲ ਹਸਪਤਾਲ ਦੇ ਚੱਲ ਨਹੀਂ ਲੱਗੇ ਹੋਏ ਨੇ ਔਰ ਕਿਸੇ ਤਰ੍ਹਾਂ ਦੇ ਵੀ ਆਕਸੀਜਨ ਦੀ ਵੀ ਕੋਈ ਕਟਨੀ ਨਹੀਂ ਔਰ ਬਾਕੀ ਵੀ ਸਾਡੀ ਜਿਹੜੀ ਸਿੰਪਲਿੰਗ ਹੈ ਉਹ ਵੀ ਅਸੀਂ ਹੋਰ ਉਹ ਸਮਝ ਬਤਾਵਾਂਗੇ ਬਟ ਹਾਂਜੀ ਕੋਈ ਸਰਕਾਰ ਵੱਲੋਂ ਕੋਈ ਅਡਵਾਈਜ਼ਰੀ ਜਾਰੀ ਨਹੀਂ ਹੋਈ ਹੈ ਇਸ ਪੱਧਰੀ ਬਟ ਫੇਅਰਲੀ ਪ੍ਰੀਕਾਸ਼ਨਰੀ ਤੌਰ ਤੇ ਜਿਹੜੇ ਤੁਸੀਂ ਕਹਿ ਸਕੋ ਕਿ ਪੀਪਾਲ ਵਾਲੇ ਇਸ ਜਗ੍ਹਾ ਤੇ ਲੋਕਾਂ ਦਾ ਚਾਲ ਜਾਂ ਜੇ ਕਿਸੇ ਨੂੰ ਕੋਈ ਖਾਸ ਜੁਕਾਮ ਹੈ ਤਾਂ ਹਸਪਤਾਲ ਲਵੇ ਔਰ ਬਾਕੀ ਜਿਹੜੇ ਜਨਰਲ ਪਹਿਲਾਂ ਵੀ ਕੋਵਿਡ ਦੇ ਚਲਦੇ ਫੋਟੋ ਫੋਹ ਰਹੇ ਉਹ ਸੇਮ ਹੀ ਰਹਿਣਗੇ ਪਰ ਹਜੇ ਕੋਈ ਇਸ ਤਰੀਕੇ ਨਾਲ ਕੋ ਡਰ ਦੀ ਲੋੜ ਨਹੀਂ ਹੈ ਜਿਵੇਂ ਸਭ ਲੋਕ ਪਹਿਲਾਂ ਪੈਲੀ ਹੁੰਦੇ ਦੇ ਦੁਕਾਨ ਦੇ ਅਸੀਂ ਕੋਈ ਪਲਾਸ ਸਭ ਫਿਰ ਲਕਾ ਲਾਤੀ ਤੇ ਹੁਣ ਕੀ ਲੋਕਾਂ ਨੂੰ ਡਰਨ ਦਾ ਚਾਹਤ ਹੈ ਮੈਨੂੰ ਲੱਗਦਾ ਕਿ ਇਹਨਾਂ ਦੀ ਡਰ ਦੀ ਲੋੜ ਨਹੀਂ ਹੈ ਬਿਕੋਸ ਸਾਡੀ ਇਮਿਊਨਿਟੀ ਆਲਰੇਡੀ ਅਸੀਂ ਵੈਕਸੀਨੇਸ਼ਨ ਮੈਜੋਰਟੀ ਦਾ ਲੋਕਾਂ ਨੇ ਵੈਕਸੀਨੇਸ਼ਨ ਕਰਾਈ ਹੋਈ ਹੈ ਵਿਟ ਤਨੀ ਵੀ ਚਲ ਪਟ ਜਾਂਦੇ ਬਟ ਵੇਰੀਐਂਟ ਬਹੁਤ ਮਾਈਨਰ ਹੈ ਵੀਕ ਵੇਰੀਐਂਟ ਹੈਗਾ ਜਿਹਾ ਥੋੜਾ ਜਿਹਾ ਔਰ ਇਹ ਕੋਈ ਨਿਕੜਾ ਦੇ ਨਾਲ ਮਾਚੀ ਨੂੰ ਖਾਂਸੀ ਜੁਕਾਮ ਦੇ ਬਾਰੇ ਵਿੱਚ ਲੱਛਣ ਹੁੰਦੇ ਨੇ ਸੇਮ ਹੁੰਦਾ ਹੀ ਔਰ ਜੇ ਕਿਸੇ ਨੂੰ ਕੋਈ ਕੋ-ਪਰਵਰਟੀਟੀ ਹੁੰਦੀ ਹੈ ਜਾਂ ਕੋਈ ਕਿਸੇ ਹੋਰ ਰੋਗ ਦਾ ਪ੍ਰੀਡਪ ਹੁੰਦਾ ਹੈ ਤੇ ਵੀ ਉਹ ਪੋਜ਼ਿਟਿਵ ਹੋ ਜਾਂਦਾ ਤੇ ਉਹ ਇਹ ਲੱਗਦਾ ਕਿ ਸ਼ਾਇਦ ਇਸ ਕਰਕੇ ਕੋਈ ਦਿੱਕਤ ਹੋਈ ਹੈ ਤੇ ਉਹ ਇਸ ਦਾ ਮੋਟਾ ਤਲੀਪ ਹੋ। ਕਿਨੇ ਕੁ ਲੋਕ ਟੈਸਟ ਰਾ ਦੇ ਉੱਤੇ ਪੁੱਛ ਰਹੇ ਹੋ ਇਸ ਬਾਰੇ ਸਪਟਨ। ਐਸਨਟੇਸ਼ਨੋ ਕਿ ਇਹ ਪੁੱਛ ਰਹੇ ਅਸੀਂ ਡਾਕਟਰਾਂ ਨੂੰ ਅਡਵਾਈਸ ਦਿੱਤਾ ਕਿ ਜੇ ਲੱਗਦੀ ਹੈ ਕੋਈ ਪ੍ਰੋਬਲਮ ਤੇ ਉਹ ਟੈਸਟ ਕਰਵਾ ਲਵੇ। ਔਰ ਅਸੀਂ 10-12 ਟੈਸਟ ਰੋਜ਼ ਕਰਦੇ। ਔਰ ਇਹ ਮੈਂ ਉਹਨੇ ਡਾਕਟਰ ਸਾਹਿਬ ਨੂੰ ਅਦਾਇਤ ਕੀਤੀ ਹੈ ਕਿ ਜਦੋਂ ਕੋਈ ਅਲਰਜੀ ਹੁੰਦੀ ਹੈ ਕਿਸੇ ਨੂੰ ਦਰਦ ਹੈ ਇਸ ਸੰਬੰਧ ਵਿੱਚ ਮਰੀਜ਼ ਕਿਵੇਂ ਸੀਸੀ ਰੂਮ ਕਰ ਸਕਦਾ ਹੈ ਮਰੀਜ਼ ਇਹ ਕਿ ਜਦੋਂ ਕਿਸੇ ਨੂੰ ਫਲੂ ਹੁੰਦਾ ਜਾਂ ਖਾਂਸੀ ਦੇ ਲੱਛਣ ਹੁੰਦੇ ਨੇ ਉਹ ਇਹ ਵੀ ਜਦਗੀ ਸਾਵਧਾਨੀ ਵਰਤੇ ਕਿ ਉਹ ਆਪਣਾ ਪਰਹੇਜ਼ ਕਰੇ ਕਿ ਉਹ ਮਿਕਸ ਆਪਣਾ ਹੋਵੇ ਜਗਾ ਉਹ ਕਰੇ ਬੈਠ ਕੇ ਆਰਾਮ ਨਾਲ ਰੈਸਟ ਕਰੇ ਕਿ ਉਹ ਬਿਲਕੁਲ ਚੀਕੋਇ ਹਸਪਤਾਲ ਦੇ ਵਿੱਚ ਕਿਵੇਂ ਜਦ ਤੱਕ ਬਰਕਰਾਰ ਰਸਤੀ ਰੋਕਦਾ रूप में दस है कि के डॉक्टर साहबान सारे ही की पता है इलाज भाई और सा तो हर तरह की फैसिलिटी अवेलेबल स्पैशलिस्ट में पता नहीं मेडिकल स्पैशलिस है सटिस्ट है जिस तरीके ना कोई के पी और तैयार है और आईसी टी भी बने है इंटरजेक्टर भी साढ़े को प्लान भी लगे हुए तो किसी तरह की कोई चिंता की लड़ नहीं बिल्कुल गल की सिविल सर्जन की उन्होंने कहना है कि किसी भी तरह की घबराने की कोई जरूरत नहीं है अपना प्रकोशन रखो आपसी जी की दूरी बनाई रखो और मास्क लगा के जो घरों निकलो देखते रहो टीवी कैमरामैन कैमरा मैन सुनील सी